ਜਿਹੜੀ ਭੱਠੇ ਦੀ ਆਪਣੀ ਟਾਈਲ ਆਉਂਦੀ ਹੈ, ਜਦੋਂ ਆਪਾਂ ਉਹਨੂੰ ਛੱਤਾਂ ਤੇ ਲਾਉਂਦੇ ਹਾਂ, ਉਹਦੇ ਨਾਲੋਂ ਸਸਤੀ ਪੈਂਦੀ ਹੈ। ਭੱਠੇ ਮਤਲਬ ਲੈਂਟਰ ਤੇ ਇਹ ਵਜਨ ਵੀ ਘੱਟ ਦਿੰਦੀ ਹੈ।
ਇਹ ਆਜੂ ਤੁਹਾਨੂੰ 30 ਰੁਪਏ ਸਕੁਅਰ ਫੁੱਟ ਚ ਮਿਲ ਜੂ ਵਿਦ ਵਿਟਰੀਫਾਈਡ। ਜੇ 10,000 ਰੁਪਿਆ ਫੜਾ ਦੇਵੇ ਬੰਦਾ ਤਾਂ ਫੀਲ ਆਹ ਦੇ ਦੋਗੇ ਜਿਹੜਾ ਖੜਿਆਂ ਨੂੰ ਆਈ ਜਾਂਦਾ?
ਹਾਂਜੀ, ਬਿਲਕੁਲ ਦੇ ਦਾਂਗੇ, ਬਿਲਕੁਲ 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 ਬਿਲਕੁਲ।
ਬਾਥਰੂਮ ਦਾ ਕਹਿਣਾ ਮੈਂ।
ਬਾਥਰੂਮ ਦਾ ਦਵਾਂਗੇ ਫੀਲ ਪੂਰਾ 3D look 'ਚ ਦਵਾਂਗੇ, ਕਾਰਵਿੰਗ ਟੋਨ ਦਵਾਂਗੇ, ਮੈਟ ਦੇ ਵਿੱਚ ਦਵਾਂਗੇ, NRI design.
NRI tile ਆ ਗਈ ਆ, NRI tile ਮੈਨੂੰ ਵੱਡਾ ਲੱਗਦਾ ਕਿ 32 64 ਆ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, 32 64 ਹੈ, ਤਿੰਨ ਪੀਸ ਹੀ ਲੱਗੇ ਨੇ ਤੇ ਲੱਗਦਾ ਆਇਆ ਵੀ ਪੀਸ ਇੱਕੋ ਹੀ ਹੋਵੇ ਜੀ। ਹਾਈ ਗਲੋਸ ਦੇ ਵਿੱਚ ਬਿਲਕੁਲ ਨਵੇਂ ਕਲਰ।
ਆ ਤਾਂ ਇੱਥੇ ਬੈਠੇ ਹੀ ਪਹਾੜਾਂ ਦੇ ਦਰਸ਼ਨ ਕਰਾਤੇ, ਉਹ ਚੀਜ਼ ਆ।
ਸਕੈਨ ਕਰੋ ਤੁਸੀਂ, ਨਾਲ ਦੀ ਨਾਲ ਆ ਜਾਊਗਾ ਵੀ ਕਿਵੇਂ ਡਿਜ਼ਾਈਨ ਦਿਖਦਾ ਇਹ।
ਲੈ ਓਏ ਹੋਏ ਹੋਏ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਨੂੰ ਲੈ ਕੇ ਆਇਆ BOHA TILES ਵਾਲਿਆਂ ਦੇ। ਜੇ ਮੈਂ ਤੁਹਾਨੂੰ ਇਹਨਾਂ ਦੀ ਲੋਕੇਸ਼ਨ ਦੱਸਾਂ ਪਹਿਲਾਂ, ਮੂਹਰਲੇ ਸੀਨ ਤੁਸੀਂ ਦੇਖ ਹੀ ਲਏ ਆ, ਝੁਨੀਰ ਰੋਡ, BOHA, ਡਿਸਟ੍ਰਿਕਟ ਮਾਨਸਾ। ਅੰਦਰਲੇ ਪਾਸੇ ਆਓ ਯਾਰ, ਇਹ ਬੰਦੇ ਦੀ ਖਾਸੀਅਤ ਪਤਾ ਕੀ ਆ? ਟਾਇਲ ਦਾ ਵੇਟ ਤੋਲ ਲਓ, ਤੁਹਾਨੂੰ ਬਲੇਡ ਦੇ ਦੇਣਗੇ, ਬਲੇਡ ਮਾਰ ਮਾਰ ਸਕ੍ਰੈਚ ਪਾ ਕੇ ਦੇਖ ਲਓ। ਜਿਹੜੀ ਗੱਲ ਕਹਿੰਦੇ ਆ ਪਹਿਲਾਂ ਪਰਖ ਲਿਓ, ਫੇਰ ਪੈਸੇ ਦੇ ਕੇ ਟਾਇਲ ਲੈ ਜਿਓ। ਮਾਲਕ ਇੱਧਰ ਬੈਠੇ। ਸਤਿ ਸ਼੍ਰੀ ਅਕਾਲ ਜੀ, ਮੈਂ ਦੂਰੋਂ ਬੁਲਾ ਦਿੰਦਾ ਤੁਹਾਨੂੰ, ਕਾਹਤੋਂ ਏਸੀ ਚ ਉਠਾਉਣਾ, ਮੈਂ ਜਾ ਆਉਂਦਾ। ਜਿਹੜੀਆਂ ਹੋਰ ਰੀਲਾਂ ਨੇ ਤੇ ਵੀਡੀਓ ਨੇ ਰਿਸ਼ੂ ਬਾਈ ਨਾਲ ਮੈਂ ਕੀਤੀਆਂ ਵੀ, ਤੁਸੀਂ ਚੈਨਲ ਤੇ ਜਾ ਕੇ ਦੇਖ ਵੀ ਸਕਦੇ ਹੋ। ਅੱਜ ਮੈਂ ਤੁਹਾਨੂੰ ਭੱਜਿਆ ਜਾਂਦਾ ਸਾਰਾ ਰਿਵਿਊ ਦੇ ਦਿੰਦਾ, ਆਜੋ ਕਰਾਂ। ਹੁਣ ਜਿਵੇਂ ਆਹ ਟਾਇਲ ਆ ਜਾਂਦੀ ਆ, ਇਹ ਆਜੂ ਤੁਹਾਨੂੰ 30 ਰੁਪਏ ਸਕੁਅਰ ਫੁੱਟ ਚ ਮਿਲ ਜੂ ਵਿਦ ਵਿਟਰੀਫਾਈਡ ਹਾਈ ਗਲੋਸ ਟਾਇਲ ਹਨਾ। ਤੇ ਇਹ ਰਿਸ਼ੂ ਵੀਰਾ ਕਹਿੰਦਾ ਵੀ ਤੁਸੀਂ 30 ਰੁਪਏ ਸਕੁਅਰ ਫੁੱਟ ਨੂੰ ਲੈ ਜਾਓ। ਸਾਰੀ BOHA TILES ਤੋਂ ਤੁਸੀਂ ਡਿਸਪਲੇ ਦੇਖੋ ਗੱਡੀ ਆ, 2x4 ਦਾ ਸਾਈਜ਼ ਆ ਤੇ ਜਹਾਨ ਤੇ ਜਿਹੜਾ ਸਾਈਜ਼ ਜਿੰਨੇ ਦਾ ਬਣਿਆ ਉਹ ਤਾਂ ਮਿਲਣਾ ਹੀ ਮਿਲਣਾ। ਜਿਹੜੇ ਇਹਨਾਂ ਨੇ ਤੁਹਾਨੂੰ ਇੱਥੇ ਆ ਕੇ ਡਿਸਪਲੇ ਕਰ ਦੇਣੇ, ਇਹ ਨਹੀਂ ਪਤਾ ਸ਼ਾਇਦ ਹੋਣ ਹੀ ਨਾ ਲੋਕਾਂ ਕੋਲੇ। ਯਾਰ ਵੈਂਟੀਆਂ ਵੁੰਟੀਆਂ ਦੇਖ ਅਰਮਾਨ, ਗਾਂਹ ਨੂੰ ਫੇਰ ਨਾ ਚੱਲ ਗਏ। ਲੈ ਆਏ ਨਹੀਂ ਵੀ ਗੱਲਾਂ ਯਾਰ, ਜੇ ਤੁਸੀਂ ਆ ਵੱਡੇ ਭਾਈ ਰਿਸ਼ੂ ਬੈਂਟੀਆਂ ਪਈਆਂ, ਜੇ ਹਿਸਾਬ ਨਾਲ ਜੇ ਅਗਲਾ ਕਹਦੇ ਵੀ ਕੱਲਾ ਸ਼ੈਂਖ ਲੈਣੀ ਆਇਆ, ਐ ਨਾ ਹੋਵੇ ਕੱਲੇ ਸ਼ੈਂਖ ਵਾਲੇ ਨੂੰ ਮੋੜ ਦਵਾਂ, ਕਹਾਂ ਵੱਡਾ ਆਰਡਰ ਹੀ ਲੈਣਾ ਸੀ।
ਹਾਂਜੀ। ਨਹੀਂ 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 ਨਹੀਂ, ਟੇਬਲ ਟੋਪ ਲਓ, ਸਾਰੇ ਇੰਪੋਰਟਡ ਟੇਬਲ ਟੋਪ ਆ। ਤੁਸੀਂ ਦੇਖੋ ਜਿਵੇਂ rose gold, gold, black, white ਦੇ ਵਿੱਚ ਸਾਰੇ ਹੀ ਇੰਪੋਰਟਡ ਨੇ।
ਜੀ
ਬਿਲਕੁਲ ਮੇਡ ਇਨ ਵੀਅਤਨਾਮ ਸਾਰੇ ਟੇਬਲ ਟੋਪ ਨੇ, ਹਾਈ ਕਲਾਸ ਸਭ ਚੀਜ਼ ਮਿਲੂਗੀ। ਜਿਵੇਂ ਆ ਵੈਨਿਟੀ ਤੁਸੀਂ ਦੇਖ ਲਓ, ਇਹ ਵਿਦ ਸਿੰਕ ਵੀ ਮਿਲ ਜਾਂਦੀ ਹੈ, ਵਿਦ ਟੇਬਲ ਟੋਪ ਵੀ ਆਉਂਦੀ ਹੈ।
ਜੀ, ਵੀ ਜੇ ਕੱਲੀ ਬੈਂਟੀ ਵੀ ਲੈਣੀ, ਬੈਂਟੀ ਮਿਲ ਜੂ, ਕੱਲਾ ਸ਼ੈਂਖ ਲੈਣਾ ਸ਼ੈਂਖ ਵੀ ਮਿਲ ਜੂ।
ਮਿਲ ਜੂ, ਮਿਲ ਜੂ, ਕੁਛ ਵੀ ਲਓ, ਕੁਛ ਵੀ ਲੈ ਲਓ, ਕੱਲਾ ਮਿਰਰ ਵੀ ਲੈਣਾ ਤੁਸੀਂ, LED mirror ਲਓ, ਉਹ ਵੀ ਮਿਲ ਜੂਗਾ।
ਅੱਛਾ, ਤੇ ਇੱਕ ਸੱਚ ਮੈਂ ਇੱਧਰ ਕਹਿ ਬੈਠਾ ਖਾਣੀ ਮੈਨੂੰ ਕੱਟਣਾ ਪੈਣਾ, ਮੈਂ ਕਿਹਾ ਯਾਰ 30 ਰੁਪਏ ਸਕੁਅਰ ਫੁੱਟ ਨੂੰ ਲੈ, ਠੀਕ ਆ
ਨਹੀਂ ਨਹੀਂ, ਬਿਲਕੁਲ BOHA TILES ਤੇ ਤੁਹਾਨੂੰ ਪ੍ਰੀਮੀਅਮ ਕੁਆਲਿਟੀ 30 ਰੁਪਏ ਸਕੁਅਰ ਫੁੱਟ 2x4 ਦੀ ਟਾਈਲ।
2x4। Rishu ਬਾਈ, ਜੇ ਹਿਸਾਬ ਨਾਲ ਇੱਕ ਤੁਸੀਂ ਸਾਰੇ ਸ਼ੋਰੂਮ 'ਚ ਡਿਸਪਲਿਨ 2x4 ਦੀ ਕਰੀ ਬੈਠੇ ਹੋ, ਇਸ ਹਿਸਾਬ ਨਾਲ ਤੁਹਾਡੇ ਅੱਛਾ ਵਿਕਦਾ ਇਹ।
99% ਵਿਕਦਾ ਹੀ ਇਹ ਹੈ ਜੀ। ਹਾਂਜੀ,
ਤੇ ਬਾਕੀ ਹੋਰ ਤੁਹਾਡੇ ਕੋਲ ਤਾਂ ਫਿਰ ਕਲਰ ਡਿਜ਼ਾਈਨ ਹੀ ਬਹੁਤ ਹੋਣਗੇ ਯਾਰ। ਇਸ ਹਿਸਾਬ ਨਾਲ ਤਾਂ ਬੰਦਾ ਇੱਥੇ ਆ ਕੇ ਉਹੀ ਘਬਰਾ ਜਾਵੇ ਵੀ ਹੁਣ ਜਾਈਏ ਕਹਿ ਨੂੰ ਤੇ ਛੱਡੀਏ ਕੀ ਹੈ ਤੇ ਲਾਈਏ ਕੀ। ਅੱਛਾ, ਆਹ ਵਾਸ਼ਰੂਮ ਡਿਜ਼ਾਈਨ ਆ ਗਏ ਹਨਾ ਸਾਰੇ।
ਬਿਲਕੁਲ ਜੀ, ਬਿਲਕੁਲ ਵਾਸ਼ਰੂਮ ਦੇ ਡਿਜ਼ਾਈਨ ਆ ਗਏ ਸਾਰੇ ਆਪਣੇ।
ਆਪਾਂ ਜਾਂਦੇ ਜਾਂਦੇ ਕਿਤੇ ਦਿਖਾ ਦੇਈਏ।
ਹਾਂਜੀ ਹਾਂਜੀ
ਜੇ 10,000 ਰੁਪਈਆ ਫੜਾ ਦੇਵੇ ਬੰਦਾ ਤਾਂ ਫੀਲ ਆਹ ਦੇ ਦੋਗੇ ਜਿਹੜਾ ਖੜਿਆਂ ਨੂੰ ਆਈ ਜਾਂਦਾ?
ਹਾਂਜੀ, ਬਿਲਕੁਲ ਦੇ ਦਾਂਗੇ, ਬਿਲਕੁਲ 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 ਬਿਲਕੁਲ।
ਬਾਥਰੂਮ ਦਾ ਕਹਿਣਾ ਮੈਂ।
ਬਾਥਰੂਮ ਦਾ ਦਵਾਂਗੇ ਫੀਲ ਪੂਰਾ 3D look 'ਚ ਦਵਾਂਗੇ, ਕਾਰਵਿੰਗ ਟੋਨ ਦਵਾਂਗੇ, ਮੈਟ ਦੇ ਵਿੱਚ ਦਵਾਂਗੇ, ਫੁੱਲ ਵਿਟਰੀਫਾਈਡ ਬਾਡੀ।
ਅੱਛਾ, ਮੈਨੂੰ ਨਹੀਂ ਦੇਖਣ ਵਾਲਿਆਂ ਨੂੰ
ਸਭ ਨੂੰ, ਆਪਣੇ ਜਿੰਨੇ ਵੀ ਦਰਸ਼ਕ ਆ ਤੁਹਾਡੇ, ਜਿੰਨੇ ਫੋਲੋਅਰਸ ਆ, ਨਾਨ ਫੋਲੋਅਰਸ ਆ, ਸਭ ਨੂੰ ਦਵਾਂਗੇ ਜੀ।
10,000 ਰੁਪਈਆ ਦੋ ਤੁਹਾਨੂੰ ਇਹ ਫੀਲ ਆ ਜਿਹੜਾ ਦਿਸ ਰਿਹਾ ਇਹਨਾਂ ਚੋਂ ਦਵਾਉਣਗੇ।
ਹਾਂਜੀ, ਦੇਖੋ ਕਲਰ ਤੁਹਾਨੂੰ ਇਹ ਜਿਹੇ ਮਿਲਣਗੇ ਜੋ ਤੁਹਾਨੂੰ ਨਾਰਮਲ ਟਾਈਲਾਂ 'ਚ ਨਹੀਂ ਮਿਲਣੇ।
ਕਿਉਂ ਕਰੋ ਚੈੱਕ।
ਹੁਣ ਜਿਵੇਂ ਐਕਵਾ ਸ਼ੇਡ ਦੇਖੋ ਸਾਡਾ, ਬਲੂ ਦੇਖੋ, ਬਹੁਤ ਅੱਛਾ ਕਲਰ ਹੈ।
ਅੱਛਾ, ਤੇ ਜੇ ਇਹੀ ਅਗਲਾ 500 ਰੁਪਏ ਕਹਿ ਦੇ ਵੀ ਇਹੀ 500 ਸਕੁਅਰ ਫੁੱਟ ਚ ਲਾਉਣਾ ਕੱਲਾ ਇਹੀ ਡਿਜ਼ਾਈਨ
ਬਿਲਕੁਲ ਬਿਲਕੁਲ ਦਵਾਂਗੇ, ਕੋਈ ਐਂ ਨਹੀਂ ਹੈਗਾ ਵੀ 2-4 ਪੀਸ ਲਗਾ ਕੇ ਕਹਿ ਦਾਂਗੇ ਵੀ ਆਹ ਇੰਨੇ ਕੁ ਹੈ, ਬਾਕੀ ਸਾਰੇ ਦੂਜੇ ਮਿਲਣਗੇ। ਕੱਲਾ ਆਹ ਡਿਜ਼ਾਈਨ ਤੁਸੀਂ 500 ਫੁੱਟ ਲੈਣਾ, ਹਾਜ਼ਰ ਹੀ ਪਿਆ, ਕੋਈ ਮੰਗਾਉਣਾ ਨਹੀਂ ਪੈਣਾ ਆਪਾਂ ਨੂੰ।
ਕਿਉਂ? ਤੇ ਦੁਨੀਆ ਤੇ ਹੁਣ ਖਬਰ ਕਿਹੜੇ ਕੋਨੇ 'ਚ ਵੀਡੀਓ ਜਾਣੀ, ਤੇ ਜਿੱਥੋਂ ਆਰਡਰ ਆ ਗਿਆ ਫਿਰ ਜਵਾਬ ਤਾਂ ਨਹੀਂ ਹੋਣਾ।
ਜਿੱਥੋਂ ਵੀ ਆਰਡਰ ਆ ਜੇ ਅਸੀਂ ਬਿਲਕੁਲ ਭੇਜਾਂਗੇ, ਫੁੱਲ ਗਰੰਟੀ ਹੈ ਆਪਣੀ, ਰਾਹ ਦੇ ਵਿੱਚ ਵੀ ਟੁੱਟ ਭੱਜ ਦੀ ਵੀ ਫੁੱਲ ਗਰੰਟੀ ਹੈ, ਵਾਜਿਬ ਰੇਟਾਂ 'ਤੇ ਭੇਜਾਂਗੇ।
ਅੱਛਾ, ਵਾਜਿਬ ਰੇਟਾਂ ਤੇ। ਉਹ ਯਾਰ BOHA TILES ਤਾਂ ਫਿਰ ਬ੍ਰਾਂਡ ਹੀ ਇਹੋ ਜਿਹਾ, ਚੀਜ਼ ਤਾਂ ਵੱਡੀ ਦੇਣੀ ਦੀ। ਅੱਛਾ, ਆਹ ਹੁਣ ਹਾਈਲਾਈਟਰ ਆ ਗਈ ਵੀ ਇੱਕ ਕੰਧ ਤੁਸੀਂ ਐਂ ਹਾਈਲਾਈਟ ਕਰ ਦੇਣੀ ਆ, ਤੇ ਆਹ ਨਾਲ ਆ ਗਈ ਦੂਜੀ ਗਲੋਸ ਕੰਧ ਤੇ ਲੱਗਣ, ਥੱਲੇ ਮੈਟ ਲੱਗੂ।
ਹਾਂਜੀ ਬਿਲਕੁਲ। ਗਲੋਸ ਕੰਧ ਆ ਗਈ, ਫਲੋਰ ਵੀ ਆਪਾਂ ਇਸੇ ਦਾ ਲਗਾਵਾਂਗੇ, ਇਹ ਵੀ ਕਾਰਵਿੰਗ ਦੇ ਵਿੱਚ ਹੈ ਤੇ ਹੈ ਵੀ ਵਿਟਰੀਫਾਈਡ ਬੋਡੀ।
ਅੱਛਾ,
ਅੱਜ ਕੱਲ੍ਹ ਪੋਰਸਲਿਨ ਵਿਕ ਰਹੀ ਹੈ, ਵਿਟਰੀਫਾਈਡ ਹੈ, ਫੁੱਲ ਗਰੰਟੀ ਹੈ ਸਾਡੀ।
ਗਰੰਟੀਆਂ ਬੜੀਆਂ ਲੈਂਦੇ ਇੱਕ ਤਾਂ ਫਿਰ BOHA TILES ਵਾਲਿਆਂ ਨੂੰ ਕੀ ਕਰ ਗਏ ਆਪਾਂ, ਇੱਥੇ ਗੱਲ ਹੀ ਮੁੱਕ ਜਾਂਦੀ। ਲੈ ਵੀ ਇਹਨਾਂ ਦਾ ਤਾਂ ਯਾਰ ਤੁਸੀਂ ਟਾਇਲ ਨਾਪ ਲਓ, ਹੈਂ, ਟਾਇਲ ਪਹਿਲਾਂ ਤੋਲ ਲਓ, ਜਿਹੜੀ ਗੱਲ ਕਹਿੰਦੇ ਆ।
ਬਿਲਕੁਲ।
ਇਹਨੇ ਤਾਂ ਝਰੀਟਾਂ ਮਾਰ ਮਾਰ ਬਲੇਡਾਂ ਨਾਲ ਦੇਖ ਲਓ ਤੁਹਾਨੂੰ ਸਾਰੀ ਚੀਜ਼। ਇੱਧਰ ਵੀ ਮਾੜੇ ਜਾਂਦੇ ਜਾਂਦੇ ਦਿਖਾ ਦੇ।
ਨਾ ਵੀ ਸਕਾਈ ਓਨੈਕਸ ਹੈ ਜੀ, ਇਹ 2x4 ਚ ਵੀ ਹੈਗਾ ਆਪਣੇ ਕੋਲ, 32 64 ਚ ਵੀ ਹੈਗਾ। ਅੱਜ ਕੱਲ੍ਹ ਟ੍ਰੈਂਡ ਕੀ ਚੱਲਿਆ ਹੈਗਾ ਵੀ 32 64 ਲਗਾ ਲਓ ਲੋਬੀ ਦੇ ਵਿੱਚ, ਰੂਮ ਦੇ ਵਿੱਚ ਲਗਾ ਲਓ 2x4, ਸੇਮ ਸਾਈਜ਼ ਸੇਮ ਕਲਰ ਤੁਹਾਨੂੰ ਦੋਨਾਂ ਸਾਈਜ਼ਾਂ 'ਚ ਮਿਲ ਜੂਗਾ।
ਹਾਂ ਠੀਕ ਆ, ਠੀਕ ਆ। ਲੈ ਮੁੱਕ ਗਈ ਗੱਲ ਹੁਣ। ਇਹ ਦੂਆਂ ਦੱਸ ਮੈਂ ਕੀ ਬੋਲਾਂ, ਐਂ ਮੁਕਾ ਦਿੰਦੇ। ਮੈਂ ਕਾਹਤੋਂ ਨਹੀਂ ਮੈਕ ਲਾਉਂਦਾ ਸੀ? ਆ ਦੇਖਿਆ, ਐਂ ਗੱਲਾਂ ਮੁਕਾ ਦਿੰਦੇ ਯਾਰ ਇਹ ਰਿਸ਼ੂ ਵੀਰਾਂ।
ਦੇਖੋ ਆ ਵਾਈਟ ਦੇ ਵਿੱਚ ਵਾਸ਼ਰੂਮ ਦੇਖੋ ਆਪਣਾ, ਕਾਰਵਿੰਗ ਦੇ ਵਿੱਚ ਪੰਚ ਹੈ ਜੀ ਬਿਲਕੁਲ।
ਹੁਣ ਮੈਂ ਦੱਸ ਕੀ ਕਰਾਂ?
ਇੱਕ ਵਾਲ ਇਹਦੀ ਲਗਾਓ, ਤਿੰਨ ਵਾਲ ਇਹਦੀ ਲਗਾਓ, ਬਹੁਤ ਅੱਛਾ ਲੱਗਦਾ।
ਇਹ ਉਹ ਚੀਜ਼ਾਂ ਨੇ, ਸਿੰਪਲ ਸੋਬਰ ਵੀ ਆ ਗਿਆ ਤੇ ਤੁਹਾਨੂੰ ਪ੍ਰਭਾਵ ਵੀ ਮਿਲ ਗਿਆ, ਹਾਈ ਕਲਾਸ ਮਿਲ ਗਿਆ, ਹਾਈ ਰੇਟ ਨਹੀਂ ਮਿਲਿਆ।
ਹਾਂਜੀ, ਸਿੰਪਲ ਸੋਬਰ ਤੇ ਹਾਈ ਕਲਾਸ। ਬਿਲਕੁਲ ਨਹੀਂ, ਰੇਟ ਬਿਲਕੁਲ ਵਾਜਿਬ, because ਤੁਸੀਂ BOHA TILES ਤੇ ਆਏ ਹੋ।
ਰੇਟ ਜਮਾਂ ਜਾਇਜ਼ ਰੇਟ, ਜਾਇਜ਼ ਰੇਟ।
ਗੋਲਡਨ ਰੇਸ਼ਾ ਆ ਗਿਆ ਜੀ, ਬਿਲਕੁਲ ਮੁਰੱਕਨ ਆ ਗਿਆ ਜੀ।
ਓਏ ਹੋਏ, ਆ ਵੀ ਹਾਈਲਾਈਟ ਕਰੋਗੇ ਹਨਾ?
ਫਿਰ ਆਪਾਂ 1x4 ਦੇ ਵਿੱਚ ਵਾਸ਼ਰੂਮ ਲਿਆਂਦੇ ਆ ਸੈਟਿਨ ਫਿਨਿਸ਼, ਬਹੁਤ ਅੱਛੀ ਚੀਜ਼ ਹੈ ਜੀ।
ਮਰਕਨ ਵੀ ਸ਼ਰਾਰਤ। ਓਏ ਹੋਏ ਹੋਏ ਹੋਏ।
ਇਹ ਪ੍ਰੋਪਰ ਮੋਲਡ ਹੈ ਇਹਦਾ, ਦੇਖੋ।
ਅੱਛਾ, ਆਹ ਡਿਜ਼ਾਈਨ ਉਹ ਕਲਰ ਬਦਲਿਆ ਗਿਆ।
ਹਾਂਜੀ, ਅੱਜ ਕੱਲ੍ਹ ਕੀ ਹੈ ਨਾ ਜੀ, ਲੋਕ ਮੰਗਦੇ ਆ ਵੈਰਾਈਟੀ।
ਹੂੰ ਹੂੰ
ਜੇ ਹੁਣ ਦੁਕਾਨਦਾਰ ਕੋਲ ਹੁੰਦੀ ਨਹੀਂ ਤਾਂ ਉਹ ਦਿਖਾਊ ਕਿੱਥੋਂ? ਆਪਾਂ ਵੈਰਾਈਟੀ ਰੱਖੀ ਹੈ, ਲੋਕ ਲੈਂਦੇ ਹੀ ਲੈਂਦੇ ਆ, ਉਹਨਾਂ ਨੂੰ ਕੋਈ ਇੰਨਾ ਫਰਕ ਨਹੀਂ ਪੈਂਦਾ, ਉਹਨਾਂ ਨੂੰ ਕੁਆਲਿਟੀ ਚਾਹੀਦੀ ਹੈ ਮੇਨ।
ਹਾਂ,
ਅਗਲਾ ਕਹਿੰਦਾ ਮੈਂ ਪੈਸੇ ਤਾਂ ਲਾ ਦੂੰ ਪਰ ਕੁਆਲਿਟੀ ਨਹੀਂ ਮਿਲਦੀ।
ਗੱਲ ਸਹੀ। ਹਾਂ,
ਆਪਣੇ ਕੋਲ ਕੁਆਲਿਟੀ ਵੀ ਹੈ ਤੇ ਡਿਜ਼ਾਈਨ ਵੀ ਨੇ, ਰੇਟ ਘੱਟ ਹੈ।
ਡਿਜ਼ਾਈਨ ਵੀ, ਰੇਟ ਘੱਟ ਆ। ਜਿੰਨਾ ਸੋਚੀ ਬੈਠੇ ਹੋ ਦੇਖ ਕੇ ਉਹਨਾਂ ਹੈ ਨਹੀਂ, ਮੈਨੂੰ ਪਤਾ ਤੁਸੀਂ ਜੱਕਦਿਆਂ ਨੇ ਫੋਨ ਲਾਉਣਾ, ਉਹਨਾਂ ਰੇਟ ਨਿਕਲਣਾ ਨਹੀਂ।
ਹਾਂਜੀ ਦੇਖੋ,
ਆਹ ਆ ਗਿਆ NRI, NRI tile ਆ ਗਈ।
ਬਹੁਤ NRI design, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਪਿਆਰਾ।
ਆ NRI tile ਆਈ, ਤੁਹਾਨੂੰ ਪਤਾ ਮੈਂ ਕਾਹਤੋਂ ਕਹੀ, ਦੇਖਣ ਵਾਲੇ ਨੂੰ ਸਾਰਿਆਂ ਨੂੰ ਪਤਾ ਹੋਊ ਕਾਹਤੋਂ ਕਹੀ ਹੈ। ਟੌਪ ਸੇਲਿੰਗ ਜਿਹਨੂੰ ਕਹਿ ਸਕਦੇ ਆ। ਇਹ ਲੈ ਕਰ ਗੱਲ, ਆਹ ਦੇਖ ਤੂੰ ਕਰ ਗੱਲ, ਚਾਂਦੀ ਦਾ ਵਰਕ ਕਰਾਇਆ ਵਿੱਚ ਟਾਇਲ ਦੇ, BOHA TILES ਵਾਲੀ ਕਰਾ ਸਕਦੇ। ਅੱਛਾ, ਆਹ ਵੀ ਵਾਸ਼ਰੂਮ ਕਨਸੈਪਟ ਆ ਗਏ।
ਹਾਂਜੀ,
ਆਹ ਕਿਹੜਾ ਸਾਈਜ਼ ਆ?
ਇਹ 32 64 ਸਾਈਜ਼ ਆ ਗਿਆ ਜੀ।
ਮੈਨੂੰ ਵੱਡਾ ਲੱਗਦਾ ਕਿ 32 64 ਆ।
ਨਹੀਂ ਨਹੀਂ, 32 64 ਹੈ, ਤਿੰਨ ਪੀਸ ਹੀ ਲੱਗੇ ਨੇ ਤੇ ਲੱਗਦਾ ਆਇਆ ਵੀ ਪੀਸ ਇੱਕੋ ਹੀ ਹੋਵੇ ਜੀ, ਕਿਉਂਕਿ ਆਪਾਂ ਵੇਚ ਹੀ ਬਿਲਕੁਲ ਹਾਈ ਕੁਆਲਿਟੀ ਹਾਈ ਕੰਪਨੀ 'ਚ 0% ਬੈਂਡ ਹੈ।
ਹਾਂ, ਅੱਛਾ,
ਬੈਂਡ ਦੀ ਤੁਹਾਨੂੰ ਮਤਲਬ ਫੇਰ ਤੁਸੀਂ ਕਹੋਗੇ ਵੀ ਗਰੰਟੀਆਂ ਬਹੁਤ ਹੈ, ਆਪਣੀ ਗਰੰਟੀ ਹੈ 0% ਬੈਂਡ ਦੀ।
ਲੈ
ਜੋੜ ਕੇ ਲਗਾਓ, ਕੋਈ ਤੁਹਾਨੂੰ ਇੱਕ ਵਾਰ ਵੀ ਨਹੀਂ ਕਵਾਂਗੇ ਵੀ ਇਹਨੂੰ ਪੌਕਸੀ ਦੇ ਕੇ ਲਗਵਾਓ, ਅਸੀਂ ਕਵਾਂਗੇ ਬਿਲਕੁਲ ਜੋੜ ਕੇ ਲਗਾਓ, ਕਿਉਂਕਿ ਆਪਣੀ ਟਾਈਲ ਇੱਕ ਨੰਬਰ ਹੈ।
ਅੱਛਾ, ਕਰੋ ਨੋਟ ਗੱਲਾਂ। ਲੈ ਆਹ ਦੇਖ, ਫੁੱਲਾਂ ਦੀ ਸੇਜ ਪਈ ਸਾਰੀ ਵਾਸ਼ਰੂਮ ਚਲਾਉਣ ਨੂੰ।
ਕਰੋ ਗੱਲ, ਕਰੋ ਚੈੱਕ।
ਇਹ ਸਾਰੇ ਹਾਈ ਗਲੋਸ ਆ ਗਏ ਜੀ ਆਪਣੇ। ਇਹ ਵੀ ਵਾਸ਼ਰੂਮ ਦੇ ਕਨਸੈਪਟ ਹੈ, ਕਿਤੇ ਵੀ ਕੋਈ ਵੀ ਵਾਲ ਤੁਸੀਂ ਇਹਦੀ ਲਗਾ ਸਕਦੇ ਹੋ।
ਓਏ ਹੋਏ
ਹਾਈ ਗਲੋ ਸਿੰਕਰ ਆ ਗਿਆ ਦੇਖੋ।
ਭਾਈ, ਆ ਤਾਂ ਬੜਾ ਸੋਹਣਾ ਯਾਰ, ਆ ਤਾਂ ਨਜਾਇਜ਼ ਸੋਹਣਾ। ਇਹਦਾ ਹੁਣ ਕੀ ਕਰੀਏ? ਮੇਰੇ ਖਿਆਲ ਨਾਲ ਤੁਹਾਡੇ ਡਿਜ਼ਾਈਨ ਬਾਈ ਬਹੁਤ ਕਾਪੀ ਹੁੰਦੇ ਹੋਣੇ ਯਾਰ, ਹੈ ਰਿਸ਼ੂ
ਦੇਖੋ ਬਈ, ਆਪਾਂ ਤਾਂ ਲਿਆ ਲਿਆ ਕੇ ਆਪਾਂ ਨੂੰ ਸ਼ੌਂਕ ਹੈ ਵੀ ਨਵੇਂ ਤੋਂ ਨਵਾਂ ਡਿਜ਼ਾਈਨ ਹੈ। ਹੁਣ ਇਸ ਵਾਰ ਤੁਸੀਂ ਆਏ ਹੋ, ਹਫ਼ਤੇ 10 ਦਿਨਾਂ ਨੂੰ ਫੇਰ ਆਉਂਗੇ, ਆਪਾਂ ਹੋਰ ਕੋਈ ਨਵੀਂ ਚੀਜ਼ ਚਾੜ੍ਹ ਦੇਣੀ ਹੈ।
ਜੀ? ਗਾਰੰਟੀ ਦੇ ਰੇਟ ਨਹੀਂ ਬਦਲਦੇ, ਬਾਕੀ ਸਾਰਾ ਕੁਝ ਬਦਲੀ ਜਾਂਦੇ ਆ।
ਬਦਲੀ ਜਾਣਾ ਜੀ, ਬਦਲੀ।
ਓਏ ਹੋਏ ਹੋਏ, ਆ ਬਾਈ ਸਿਰ ਆਇਓ ਅਲ ਜਾਉਂਗੇ। ਓਏ ਆਹ ਤਾਂ ਬਾਲੀ, ਆਹ ਤਾਂ ਤੇਰੇ ਵੀਰੇ।
ਨਵੇਂ ਹੀ ਕਲਰ ਨੇ ਬਿਲਕੁਲ, ਹਾਈ ਗਲੋਸ ਦੇ ਵਿੱਚ ਬਿਲਕੁਲ ਨਵੇਂ ਕਲਰ।
ਆਹ ਤਾਂ ਇੱਥੇ ਬੈਠੇ ਹੀ ਪਹਾੜਾਂ ਦੇ ਦਰਸ਼ਨ ਕਰਾਤੇ, ਉਹ ਚੀਜ਼ ਆ। ਅੱਛਾ, ਆਹ ਤੁਸੀਂ ਕਹਿੰਦੇ ਸੀ ਵੀ ਭਾਈ ਇੱਟਾਂ ਵਾਲੇ ਭੱਠੇ ਤੇ ਤੁਸੀਂ ਚਲੇ ਜਾਓ, ਇੱਟਾਂ ਪਤਾ ਕਰ ਲਿਓ ਕੋਠੇ ਤੇ ਕਿੰਨੇ ਦੀਆਂ ਲੱਗਣੀਆਂ ਤੇ ਟਾਇਲ ਸਸਤੀ ਪੈ ਜੂ।
ਹਾਂਜੀ ਬਿਲਕੁਲ ਬਿਲਕੁਲ, 2x2 ਆਪਣੀ ਪਿੱਛੇ ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ ਕੱਢ ਕੇ।
ਤੇ ਜੇ 22 ਰੁਪਏ ਸਕੁਅਰ ਫੁੱਟ ਨੂੰ ਆ, ਇਹਦੀ ਤਾਂ ਨਹੀਂ ਹਨਾ ਗਾਰੰਟੀ ਗਰੰਟੀ ਲੈਂਦੇ ਆਪਾਂ ਕਿ ਨਹੀਂ?
ਹਾਂਜੀ, ਨਹੀਂ ਨਹੀਂ, ਫੁੱਲ ਗਰੰਟੀ ਹੈ ਜੀ।
ਇਹਦੀ ਗਾਰੰਟੀ ਲਓਗੇ?
ਹਾਂਜੀ ਹਾਂ, ਬਿਲਕੁਲ ਲਵਾਂਗੇ, ਕਿਉਂਕਿ ਆਪਣੇ ਡੱਬੇ 'ਤੇ ਵੀ, ਕਿਉਂਕਿ ਦੇਖੋ ਮੈਂ ਬੋਲ ਰਿਹਾ, ਚਲੋ ਆਪਣਾ ਵੀ ਵਿਸ਼ਵਾਸ ਹੈ ਬੰਦੇ ਨਾਲ, ਪਰ ਆਪਣੇ ਡੱਬੇ 'ਤੇ ਵੀ ਲਿਖਿਆ ਹੋਊਗਾ ਕੰਪਨੀ ਦਾ ਨਾਮ, ਬੈਚ ਲਿਖਿਆ ਹੋਊ, ਕਿਹੜੀ ਤਰੀਕ ਨੂੰ ਬਣਿਆ ਉਹ ਲਿਖਿਆ ਹੋਊ।
ਜੀ ਜੀ। ਅੱਛਾ ਜੀ।
ਇੱਕੋ ਬੈਚ ਦਾ ਮਾਲ ਦੇਵਾਂਗੇ, ਚਾਹੇ ਤੁਸੀਂ ਲੈ ਲਓ 5000 ਸਕੁਅਰ ਫੁੱਟ, ਇਹ ਵੀ ਗਰੰਟੀ ਆਪਣੀ।
ਓਏ ਹੋਏ,
ਤੇ ਤੁਹਾਨੂੰ 100% ਵਾਟਰਪ੍ਰੂਫ ਦੀ ਤੇ ਮੋਹਰ ਵੀ ਮਿਲੂਗੀ।
ਇਹਦੇ ਤੇ
ਹਾਂਜੀ ਹਾਂ, ਬਿਲਕੁਲ ਮਿਲੂਗੀ ਡੱਬੇ ਦੇ ਉੱਪਰ ਇਹਦੇ।
100% ਗਾਰੰਟੀ ਦੇਈ ਜਾਂਦੇ ਆ, ਪੈਣੀ ਇੱਟਾਂ ਨਾਲੋਂ ਸਸਤੀ ਆ।
ਹਾਂਜੀ, ਇੱਟਾਂ ਦੇ ਜਿਹੜੀ ਭੱਠੇ ਦੀ ਆਪਣੀ ਟਾਈਲ ਆਉਂਦੀ ਹੈ, ਜਦੋਂ ਆਪਾਂ ਉਹਨੂੰ ਛੱਤਾਂ 'ਤੇ ਲਾਉਂਦੇ ਹਾਂ, ਉਹਦੇ ਨਾਲੋਂ ਸਸਤੀ ਪੈਂਦੀ ਹੈ। ਭੱਠੇ ਮਤਲਬ ਲੈਂਟਰ 'ਤੇ ਇਹ ਵਜਨ ਵੀ ਘੱਟ ਦਿੰਦੀ ਹੈ।
ਤੇ ਰਿਸ਼ੂ ਬਾਈ, ਜਦੋਂ ਲਾਂਭਾ ਹੁੰਦਾ ਇਹਦਾ, ਉਦੋਂ ਫਿਰ ਮਿਸਤਰੀ ਬੰਦਾ ਪਰਖ ਕਰਨ ਲੱਗਾ ਥੋੜ੍ਹਾ ਜਿਹਾ ਝਿਜਕ ਜਾਂਦਾ ਨਾ।
ਹਾਂਜੀ ਬਿਲਕੁਲ, ਦੇਖੋ ਇਹਨੂੰ ਲਗਾਓ ਵਧੀਆ ਤਰੀਕੇ ਨਾਲ ਲਗਾਓ ਜੀ। ਅਸੀਂ ਕਹਿੰਦੇ ਹਾਂ ਵੀ ਇਹਨੂੰ ਸਪੇਸ ਦੇ ਕੇ ਇਪੋਕਸੀ ਭਰ ਕੇ ਲਗਾਓ। ਇਪੋਕਸੀ ਕੀ ਹੈ? ਪਾਣੀ ਦੀ ਵਹਿਰਨ ਹੈ
ਕਿਉਂ ਇਹ ਗੱਲਾਂ ਨੋਟ ਕਰੋ ਯਾਰ।
ਉਹ। ਹਾਂ, ਉਹ ਪਾਣੀ ਨਹੀਂ ਟੱਪਣ ਦਊਗੀ ਤੁਹਾਡੇ ਜੁਆਇੰਟ ਦੇ ਵਿੱਚੋਂ।
ਉਹਨੇ ਪਾਣੀ, ਉਹ ਫੈਵੀਕੋਲ ਆ, ਉਹਨੇ ਪਾਣੀ ਨੀ ਲੰਘਣ ਦੇਣਾ, ਉਹਨੇ ਕੁੰਡੀ ਫਸਾ ਕੇ ਰੱਖਣੀ।
ਹਾਂ, ਉਹਨੇ ਲੰਘਣਾ। ਹੁਣ ਆਹ ਤੁਸੀਂ ਮੇਰੇ ਹੀ ਦੇਖ ਲਓ, ਹੁਣ ਆਹ ਬਿਨਾਂ ਇਪੋਕਸੀ ਤੋਂ ਲੱਗੀ ਆ, ਜੁਆਇੰਟਾਂ ਦੇ ਵਿੱਚ ਗਰਾਊਟ ਭਰਿਆ ਹੋਇਆ ਸੀ।
ਹੂੰ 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 ਹੂੰ
ਜਦੋਂ ਇਹ ਪੈਰਾਂ ਨਾਲ ਜਾਂ ਪੋਚੇ ਨਾਲ ਹੀ ਗਰਾਊਟ ਨਿਕਲ ਜੂ, ਇਹਦੇ ਵਿੱਚ ਦੀ ਪਾਣੀ ਜਾਊਗਾ ਹੀ ਜਾਊਗਾ, ਉਹੀ ਥੋਥ ਦਾ ਕਾਰਨ ਬਣੂਗਾ ਜੀ।
ਇਹ ਤਾਂ ਗਿਆ, ਗੱਲ ਸਹੀ ਆ। ਫੇਰ
ਇਪੋਕਸੀ ਪਾਓ ਤੁਸੀਂ, ਟਾਈਲ ਤਾਂ ਵੈਸੇ ਹੀ 100% ਵਾਟਰਪ੍ਰੂਫ ਹੈ, ਜੁਆਇੰਟ ਵੀ ਆਪਾਂ ਬੰਦ ਕਰਤੇ, ਪਾਣੀ ਜਾਊ ਕਿੱਥੋਂ ਥੱਲੇ ਜੀ।
ਆਹ ਤਾਂ ਜਮਾਂ ਹੀ ਵਾਲਪੇਪਰ ਹੀ ਹੈ।
ਕਾਰਵਿੰਗ ਇਫੈਕਟ ਹੈ ਵੀ 2x2 ਦੇ ਵਿੱਚ।
ਕਿਉਂ ਤੁਸੀਂ ਯਾਰ ਇੱਥੇ BOHA TILES ਦੇ ਆਉਣਾ, ਇੱਥੇ ਤੁਹਾਨੂੰ ਸਾਰੀ ਚੀਜ਼ ਮਿਲ ਜਾਣੀ ਹੈ। ਇੱਕ ਜਾਂਦਾ ਜਾਂਦਾ ਮੈਂ ਤੁਹਾਨੂੰ ਹੋਰ ਚੀਜ਼ ਦਿਖਾ ਜਾਂਦਾ, ਇੱਧਰਲੇ ਪਾਸੇ ਆ ਜਾਓ। ਹੁਣ ਮੰਨ ਕੇ ਚਲੋ ਜਦੋਂ ਪੌੜੀਆਂ ਤੇ ਗ੍ਰੇਨਾਈਟ ਕੱਟ ਕੇ ਲਵਾਉਂਦੇ ਆ, ਇੱਥੇ ਅਗਲਾ ਕਹਿੰਦਾ ਹੋਰ ਆ, ਇੱਧਰਲੇ ਪਾਸੇ ਹੋਰ ਆ, ਦੋ ਭਾਂਤਾ ਹੋ ਗਿਆ।
ਹਾਂਜੀ ਬਿਲਕੁਲ,
ਆਹ ਚੱਕ ਲਾ ਹੁਣ ਮੈਂ ਸਲੈਬ ਪਈ ਹੈ ਜਿਹੜੀ, ਇਹਦੀ ਕਟਿੰਗ ਦੀ ਮੋਲਡਿੰਗ ਦੇਖੋ ਜੋ ਥੋੜੀ ਲੱਗ, ਕਿਉਂ ਮੰਨਦੇ ਹੋ?
ਚੱਕੋ ਜੀ, ਦੇਖੋ।
ਤੇ ਇਹਦਾ 3D design ਤੁਹਾਨੂੰ ਲਾਈਵ ਕੱਢ ਕੇ ਦਿਖਾ ਦੇਣਾ ਹਨਾ ਵੱਡੇ ਬਾਈ।
ਹਾਂ, ਸਕੈਨ ਕਰੋ ਤੁਸੀਂ, ਨਾਲ ਦੀ ਨਾਲ ਆ ਜਾਊਗਾ ਵੀ ਕਿਵੇਂ ਡਿਜ਼ਾਈਨ ਦਿਖਦਾ ਹੈ।
ਲੈ ਓਏ ਹੋਏ ਹੋਏ, ਤੁਹਾਡੇ ਸਲੈਬ ਤੇ ਲੱਗਣੀ ਆ ਤੁਸੀਂ। ਅੱਛਾ, ਐਲੀਵੇਸ਼ਨ ਵੀ ਇੱਕ ਲੱਗ ਜੇ ਲਾਉਣੀ ਹੋਵੇ ਲੋਬੀ ਲੂਬੀ 'ਚ।
ਹਾਂਜੀ ਹਾਂ ਬਿਲਕੁਲ, ਲਿਫਟ ਦੇ ਆਲੇ ਦੁਆਲੇ ਹੁਣ ਸਾਡੇ BOHA ਰੈਸਟੋਰੈਂਟ ਬਣੀ ਜਾਂਦਾ। ਹੁਣ ਆਪਣਾ ਸੈਕਟਰ 19 ਦੇ ਵਿੱਚ ਕੈਫੇ ਬਣਿਆ ਚੰਡੀਗੜ੍ਹ, ਉੱਥੇ ਵੀ ਆਪਾਂ ਇਹਨੂੰ ਟੇਬਲ ਵਾਸਤੇ ਵੀ ਲੋਕ ਲੈ ਕੇ ਜਾਂਦੇ, ਇਹਨੂੰ ਟੇਬਲ 'ਤੇ ਵੀ ਲਗਾਉਂਦੇ, ਜਿਹੜੇ ਟੇਬਲਾਂ 'ਤੇ ਆਪਾਂ ਬਹਿ ਕੇ ਖਾਣਾ ਖਾਂਦੇ ਹਾਂ ਉੱਥੇ ਵੀ ਲੱਗਦਾ ਇਹ।
ਅੱਛਾ, ਮੋਟੀ ਕਿੰਨੀ ਕੁ ਐਮਐਮ, ਕਿੰਨੇ ਕੁ ਐਮਐਮ ਹੋਊਗੀ?
15 mm ਇਹਦੀ ਫਿਕਸ ਮੋਟਾਈ ਆਉਂਦੀ ਹੈ ਜੀ, ਬਹੁਤ ਜ਼ਿਆਦਾ ਥਿਕਨੈਸ ਹੈ ਇਹਦੀ, ਡਿਊਰੇਬਿਲਟੀ ਬਹੁਤ ਹੈ, ਸਟਰੈਂਥ ਬਹੁਤ ਹੈ ਇਹਦੀ।
ਗ੍ਰੇਨਾਈਟ ਬਰਾਬਰ ਹੀ ਉੱਠ ਗਈ ਇਹ ਤਾਂ।
ਹਾਂਜੀ ਹਾਂਜੀ ਬਿਲਕੁਲ
ਤੇ ਅੱਛਾ ਫਿਰ ਜਿਵੇਂ ਹੁਣ ਆਹ ਪਈ ਆ, ਇਹਦਾ ਫਿਰ ਜੇ ਮੰਨ ਲਓ ਪੌੜੀ ਤੇ ਲੱਗੀ ਸਕ੍ਰੈਚ ਸਕਰੂਚ ਤਾਂ ਪਊ ਇਹ ਤੇ।
ਬਿਲਕੁਲ ਸਕ੍ਰੈਚ ਰੈਜ਼ਿਸਟੈਂਟ ਆਉਂਦੀ ਹੈ ਜੀ। ਜਿਵੇਂ ਕਿ ਆਪਾਂ ਤੁਸੀਂ ਲਓ,
ਅੱਛਾ, ਇਹ ਤੇ ਸਕ੍ਰੈਚ ਪੈਣਾ ਨਹੀਂ
ਦੇਖੋ ਨਾ ਬਿਲਕੁਲ, ਚਾਹੇ ਤੇ ਤੁਸੀਂ ਆਰੀ ਦਾ ਬਲੇਡ ਘਸਾ ਲਓ, ਇਹ ਤੇ ਬਲੇਡ ਦਾ ਰੰਗ ਚੜ੍ਹ ਜੂ, ਸਕ੍ਰੈਚ ਨਹੀਂ ਪਊਗਾ।
ਘਰੋਂ ਬਲੇਡ ਲੈ ਆਉਣ, ਪੈਸੇ ਭਲਾ ਬਾਅਦ ਚ ਲੈ ਆਉਣ,
ਬਿਲਕੁਲ ਲੈ ਆਉਣ, ਬਲੇਡ ਨਾਲ ਜੇਬ 'ਚ ਪਾ ਕੇ ਲੈ ਕੇ ਆਉਣ, ਜੇ ਨਾ ਵੀ ਮਿਲੇ ਮੈਂ ਉਹ ਦੇ ਦੂੰਗਾ ਤੁਹਾਨੂੰ।
ਬਲੇਡ ਤੁਸੀਂ ਦੇ ਦੋਗੇ।
ਹਾਂ,
ਬਲੇਡ ਮਾਰ ਕੇ ਚੈੱਕ ਕਰ ਲਓ, ਸਕ੍ਰੈਚ ਪੈ ਗਈ ਇਹਨਾਂ ਦੀ।
ਇਹਨਾਂ ਦੀ।
ਠੀਕ ਆ, ਵਾਹ, ਕਰ ਦਿਓ ਸ਼ੇਅਰ ਵੀਡੀਓ।
ਸਹੀ ਹੈ ਜੀ।
ਨੰਬਰ ਚੱਲਦਾ, ਲੋਕੇਸ਼ਨ ਚੱਲਦਾ, BOHA TILES ਬ੍ਰਾਂਡ ਆ, ਪਹੁੰਚ ਜਾਓ ਫਿਰ।